ਅਸੀਂ ਪੰਦਰਾਂ ਨੰਬਰ ਵਾਰਡ 'ਚੋਂ ਆਏ ਹਾਂ। ਅੱਜ ਤੱਕ ਸਾਡੀ ਗਲੀ 'ਚ ਚਾਲੀ ਸਾਲ ਹੋ ਗਏ ਕਲੋਨੀ ਬਣੀ ਨੂੰ, ਕੋਈ ਮਤਲਬ ਕਿ ਮੈਡਮ ਨਹੀਂ ਆਈ, ਕੋਈ ਪੋਲੀਟੀਕਲ ਲੀਡਰ ਸਾਡੀ ਗਲੀ 'ਚ ਨਹੀਂ ਆਇਆ। ਔਰ ਸਾਡੀ ਗਲੀ ਸੀਵਰੇਜ ਵੀ ਹੈ, ਸੀਵਰੇਜ ਐਕਟਿਵ ਵੀ ਹੋ ਚੁੱਕਿਆ ਹੈ। ਔਰ ਅੱਜ ਅਸੀਂ ਮੈਡਮ ਨੂੰ ਮਿਲਣ ਆਏ ਹਾਂ ਟਾਈਲਾਂ ਕਰਕੇ, ਔਰ ਮੈਡਮ ਨੇ ਪੂਰਾ ਭਰੋਸਾ ਦਿੱਤਾ ਹਫ਼ਤੇ ਤੱਕ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ। Thank you ਨੀਨਾ ਮਿੱਤਲ ਮੈਡਮ ਜੀ।
ਇੱਕ ਗੱਲ ਹੋਰ, ਸਾਨੂੰ ਮਿਲ ਕੇ ਇੰਨਾ ਵਧੀਆ ਲੱਗਿਆ ਕਿ ਜਿਵੇਂ ਕਹਿੰਦੇ ਆ ਵੀ ਮਤਲਬ ਇੰਨਾ ਵਧੀਆ ਲੱਗਿਆ ਕਿ ਮੈਡਮ ਨੇ ਸਾਡੀ ਗੱਲ ਵੀ ਸੁਣੀ, ਸਾਡੇ ਕੋਲ ਆਉਣ ਨੂੰ ਵੀ ਕਿਹਾ ਕਿ ਹਾਂ, ਤੁਹਾਡੀ ਗਲੀ ਅਸੀਂ ਪੱਕੀ ਵੀ ਕਰਨਗੇ ਅਤੇ ਤੁਹਾਡੀ ਗੱਲਾਂ ਵੀ ਸੁਣਨਗੇ, ਜਿਹੜੇ ਤੁਹਾਡੇ ਤੁਹਾਡੀ ਜਿਹੜਾ ਜਿਹੜਾ ਦਿੱਕਤਾਂ ਹੈਗੀ ਅਸੀਂ ਸਾਰੀ ਸੁਣਨਗੇ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਮੈਡਮ ਵਾਸਤੇ ਕੋਈ ਗਲਤ ਨਾ ਆਪਣੇ ਮਨ 'ਚ ਲੈ ਕੇ ਆਏ। ਮੈਡਮ ਜੀ ਸਭ ਦੀ ਸੁਣਦੇ ਆ, ਸਾਡੀ ਵੀ ਸੁਣੀ ਆ। ਅੱਜ ਅਸੀਂ ਸਾਰੇ ਮਿਲ ਕੇ ਆਏ, ਫਸਟ ਟਾਈਮ ਮਿਲੇ, ਮੈਂ ਬੋਲ ਵੀ ਪਹਿਲੀ ਵਾਰ ਰਹੀ ਹੂੰ। ਮੈਡਮ ਜੀ ਨੇ ਬਹੁਤ ਸੋਹਣੀ ਸਾਡੇ ਨਾਲ ਗੱਲ ਕੀਤੀ ਆ। ਹਾਂਜੀ, ਅਸੀਂ ਪਹਿਲੀ ਵਾਰ ਕੈਮਰਾ ਫੇਸ ਕਰ ਰਹੇ ਹਾਂ, ਅਸੀਂ ਤਾਂ ਕਦੇ ਗਏ ਵੀ ਨਹੀਂ, ਪਰ ਮੈਡਮ ਨੂੰ ਦੇਖ ਕੇ ਸਾਨੂੰ ਇੰਨੀ ਹਿੰਮਤ ਹੋਈ। ਸਾਡੇ ਲਈ ਮੈਡਮ ਸਾਡੀ ਝਾਂਸੀ ਦੀ ਰਾਣੀ ਹੈ ਜੀ।